ਲੋਪ ਹੋ ਸਕਦੀ ਹੈ। ਸੋ ਦਓਗੇ ਤੁਸੀਂ ਸਾਰੇ ਜਣੇ ਸਾਥ? ਕਰੋਗੇ ਇਹਨਾਂ ਕੁਰੀਤੀਆਂ ਦੇ ਖਿਲਾਫ ਕਾਰਵਾਈ ਸਾਡੇ ਨਾਲ ਕਰੋਗੇ ਜੀ? ਜੇ ਅਸੀਂ ਡਰੱਗਸ ਦੀ ਗੱਲ ਕਰ ਰਹੇ ਸੀ ਤਾਂ ਸ਼ਾਇਦ ਆਮ ਆਦਮੀ ਪਾਰਟੀ ਦੀ ਸਰਕਾਰ ਪਹਿਲੀ ਸਰਕਾਰ ਹੈ ਜਿਹਨੇ ਯੁੱਧ ਛੇੜਿਆ, ਉਹ ਵੀ ਨਸ਼ਿਆਂ ਦੇ ਵਿਰੁੱਧ। ਤੋ ਅਸੀਂ ਦੇਖ ਰਹੇ ਸੀ ਨਾਟਕ ਦੇ ਰੂਪਾਂਤ ਦੇ ਵਿੱਚ ਔਰ ਬੜਾ ਮਨ ਨੂੰ ਠੇਸ ਪਹੁੰਚ ਰਹੀ ਸੀ ਕਿ ਇਹ ਅਸਲੀਅਤ ਹੈ। ਦਫ਼ਤਰਾਂ ਤੋਂ ਬਾਹਰ ਨਿਕਲ ਕੇ ਦੇਖੀਏ ਤਾਂ ਸੜਕਾਂ ਤੇ ਰੋਜ਼ ਅਜਿਹੇ ਹਾਦਸੇ ਹੋ ਰਹੇ ਆ ਜਿੱਥੇ ਮਾਵਾਂ ਦੇ ਪੁੱਤ ਅੱਜ ਇਸ ਦੁਨੀਆ ਤੋਂ ਜਾ ਰਹੇ ਨੇ, ਜਿੱਥੇ ਭੈਣਾਂ ਦੇ ਭਰਾ ਇਸ ਦੁਨੀਆ ਨੂੰ ਛੱਡ ਕੇ ਜਾ ਰਹੇ ਆ ਸਿਰਫ ਇਹਨਾਂ ਕਰੋਪੀਆਂ ਕਰਕੇ। ਸੋ ਆਪਾਂ ਇਸ ਲਾਹਨਤ ਨੂੰ ਆਪਣੇ ਸਮਾਜ ਚੋਂ ਖਤਮ ਕਰਨ ਦਾ ਇੱਕ ਪ੍ਰਣ ਲੈਣਾ ਔਰ ਇਕੱਠੇ ਹੋ ਕੇ ਆਪਾਂ ਇਸ ਲਾਹਨਤ ਨੂੰ ਆਪਣੇ ਸਮਾਜ ਚੋਂ ਖਤਮ ਕਰਨਾ। ਤੇ ਦੂਸਰੀ ਗੱਲ ਜਿਹੜੀ ਸਾਡੇ ਨਾਲ ਕੀਤੀ ਜਾ ਰਹੀ ਸੀ, ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜੇ ਮੁਲਾਜ਼ਮ ਪੱਕੇ ਕਰ ਦਿੱਤੇ ਗਏ ਆ, ਉਹਨਾਂ ਤੋਂ ਇਲਾਵਾ 1496 ਮੁਲਾਜ਼ਮ ਜੋ ਅਸੀਂ ਪੂਰੀ ਫਾਈਲ ਤਿਆਰ ਕੀਤੀ ਹੈ, 1496 ਮੁਲਾਜ਼ਮ ਜੋ ਪੱਕੇ ਹੋਣੇ ਬਾਕੀ ਰਹਿ ਗਏ ਨੇ, ਚਾਹੇ ਉਹ ਓਵਰ ਏਜ ਦਾ ਕਾਰਨ ਸੀ ਜਾਂ ਕਿਸੇ ਚੀਜ਼ ਦਾ ਵੀ ਕਾਰਨ ਸੀ। ਪਿਛਲੇ ਹਫਤੇ ਆਪ ਮੈਂ ਔਰ ਸਾਡੇ ਨਾਲ ਡਿਪਟੀ ਮੇਅਰ ਸਾਹਿਬ ਸੀ, ਅਸੀਂ ਮੰਤਰੀ ਸਾਹਿਬ ਨੂੰ ਮਿਲੇ, ਡਾਇਰੈਕਟਰ ਸਾਹਿਬ ਨੂੰ ਮਿਲੇ ਔਰ ਬੇਨਤੀ ਕੀਤੀ ਕਿ ਇਹ ਜਿਹੜੇ ਵਰਕਰ ਨੇ, ਇਹ ਸਾਡੀ ਰੀੜ੍ਹ ਦੀ ਹੱਡੀ ਹੈ ਔਰ ਕਾਰਪੋਰੇਸ਼ਨ ਦਾ ਇੱਕ ਬੜਾ ਅਨਮੁੱਲਾ ਗਹਿਣਾ ਨੇ। ਸੋ ਇਹਨਾਂ ਦੀ ਡਿਮਾਂਡ ਬੜੀ ਵਾਜਬ ਆ ਔਰ ਸਾਰੀ ਸਾਰੀ ਉਮਰ ਨਿਕਲ ਗਈ ਇਹਨਾਂ ਦੀ ਲੁਧਿਆਣਾ ਸ਼ਹਿਰ ਦੀ ਸੇਵਾ ਕਰਦੇ ਹੋਏ। ਸੋ ਉਹਨਾਂ ਅੱਗੇ ਵੀ ਬੇਨਤੀ ਕੀਤੀ ਹੈ ਔਰ ਤੁਹਾਨੂੰ ਦੱਸਣਾ ਚਾਹਾਂਗੀ ਕਿ ਬਹੁਤ ਜਲਦੀ ਤੁਹਾਨੂੰ ਇਹ ਖੁਸ਼ਖਬਰੀ ਮਿਲੇਗੀ ਕਿ ਜਿਹੜੇ ਮੁਲਾਜ਼ਮ ਰਹਿ ਗਏ ਨੇ, ਉਹਨਾਂ ਵਿੱਚੋਂ ਬਹੁਤ ਜਾਣਿਆਂ ਨੂੰ ਪੱਕੇ ਹੋਣ ਦੇ ਜਿਹੜੇ ਲੈਟਰ ਉਹਨਾਂ ਦੇ ਹੱਥ ਦੇ ਵਿੱਚ ਦਿੱਤੇ ਜਾਣਗੇ। ਔਰ ਇੱਕ ਤੋਹਫਾ ਤੁਹਾਨੂੰ ਹੋਰ ਦੇਣ ਜਾ ਰਹੇ ਹਾਂ। ਵਾਲਮੀਕੀ ਭਵਨ ਜਮਾਲਪੁਰ ਵਿਖੇ ਸਥਿਤ ਹੈ ਔਰ ਬੜਾ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਸ ਤੋਂ ਪਹਿਲਾਂ ਪਿਛਲੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ ਉਹਦੇ ਵੱਲ। ਤੇ ਅੱਜ ਜੋ ਜੋ ਉੱਥੇ ਸੁਵਿਧਾ ਚਾਹੀਦੀ ਹੈ, 1 ਕਰੋੜ 80 ਲੱਖ ਦੀ ਲਾਗਤ ਦੇ ਨਾਲ ਕਾਰਪੋਰੇਸ਼ਨ ਉਹਨੂੰ ਤਿਆਰ ਕਰਾ ਰਹੀ ਹੈ। ਔਰ ਪੂਰੀ ਉਮੀਦ ਹੈ 31/5 ਤੱਕ ਉਹ ਸਾਰਾ ਰੈਨੋਵੇਸ਼ਨ ਦਾ ਕੰਮ ਖਤਮ ਕਰਕੇ ਵਾਲਮੀਕੀ ਭਵਨ ਹੈ, ਉਹ ਆਪ ਸਭ ਦੇ ਸਪੁਰਦ ਕੀਤਾ ਜਾਊਗਾ।
ਸਭ ਤੋਂ ਪਹਿਲਾਂ ਜਿੰਨੇ ਵੀ ਇੱਥੇ ਉਪਸਥਿਤ ਹੈ ਸਟੇਜ ਤੇ, ਮਾਨਯ ਸਤਿਕਾਰਯੋਗ ਸਾਡੇ ਸੰਜੀਵ ਅਰੋੜਾ ਜੀ, ਮੈਂਬਰ ਆਫ ਪਾਰਲੀਮੈਂਟ, ਐਮਐਲਏ ਸਾਹਿਬਾਨ, ਬੱਗਾ ਸਾਹਿਬ, ਰਾਸ਼ਦ ਸਾਹਿਬ, ਕੌਂਸਲਰ ਸਾਹਿਬਾਨ ਅਤੇ ਮੇਰੇ ਆਪਣੇ ਸਮਾਜ ਦੇ ਆਪਣੇ ਵੀਰ, ਮੇਰੇ ਮਾਤਾ, ਮੇਰੇ ਭਰਾ, ਮੇਰੀਆਂ ਭੈਣਾਂ, ਮੈਂ ਸਭ ਨੂੰ ਸਭ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ ਕਹਿੰਦਾ ਅਤੇ ਮੈਂ ਸਪੈਸ਼ਲ ਸ਼ੁਕਰਗੁਜ਼ਾਰ ਹੈ ਮੇਰੇ ਛੋਟੇ ਵੀਰ ਅਸ਼ਵਨੀ ਸਹੋਤਾ ਜੀ ਦਾ।
ਮੈਂ ਜਿਹੜੀ ਪਹਿਲਾਂ ਗੱਲ ਕਹੀ ਸੀ ਕਿ ਪਿਛਲੀਆਂ ਸਰਕਾਰਾਂ ਵੀ ਰਹੀਆਂ, ਜਿਹੜੇ ਸਾਡੇ ਕੱਚੇ ਮੁਲਾਜ਼ਮ ਸੀ, ਕਿਉਂਕਿ ਮੈਂ ਐਜ਼ ਏ ਕਾਉਂਸਲਰ ਵੀ ਰਿਹਾ ਦੋ ਵਾਰ, ਉਦੋਂ ਵੀ ਅਸੀਂ ਦੇਖਿਆ ਕਰਦੇ ਸੀ ਸਾਡੇ ਕੱਚੇ ਮੁਲਾਜ਼ਮ ਹਰ ਮੋੜ ਤੇ ਪ੍ਰੋਟੈਸਟ ਹੁੰਦਾ ਸੀ। ਸਾਡੀਆਂ ਐਸੋਸੀਏਸ਼ਨਾਂ, ਸਹੋਤਾ ਜੀ ਖੜੇ ਆ, ਸਰਕਾਰਾਂ ਦੇ ਧਰਨੇ ਮਾਰਦੇ ਰਹੇ ਪੂਰੀ ਟੀਮ ਦੇ ਨਾਲ। 2-2 ਮਹੀਨੇ, 3-3 ਮਹੀਨੇ ਲਗਾਤਾਰ ਧਰਨੇ ਚੱਲਦੇ ਰਹਿੰਦੇ ਸੀ ਕਾਰਪੋਰੇਸ਼ਨ ਦੇ ਬਾਹਰ। ਚੱਲਦੇ ਸੀ ਕਿ ਨਹੀਂ ਚੱਲਦੇ ਸੀ ਜੀ? ਬੋਲਿਓ ਮਾੜਾ ਜਿਹਾ, ਆਵਾਜ਼ ਦਿਓ। ਤੁਸੀਂ ਲੋਕ ਧਰਨੇ ਬਹਿੰਦੇ ਸੀ ਜਾ ਕੇ, ਬਹਿੰਦੇ ਸੀ ਨਾ? ਉਹਦਾ ਰਿਜ਼ਲਟ ਕੀ ਹੈ? ਤੁਹਾਡੀ ਆਮ ਆਦਮੀ ਪਾਰਟੀ ਨੇ 3500, 3600 ਮੁਲਾਜ਼ਮ ਸੀਗਾ, 25-2600 ਮੁਲਾਜ਼ਮ ਪੱਕਾ ਕੀਤਾ ਆਂਦੇ ਸਾਲ, ਪਹਿਲੇ ਸਾਲ। ਕੋਈ ਧਰਨਾ ਨਹੀਂ ਲੱਗਣ ਦਿੱਤਾ, ਇੱਕ ਧਰਨਾ ਨਹੀਂ ਲੱਗਣ। ਜਿਸ ਦਿਨ ਤੁਸੀਂ ਲੋਕਾਂ ਨੇ ਆਪਣਾ ਮੰਗ ਪੱਤਰ ਦਿੱਤਾ, ਉਸੇ ਦਿਨ ਸਾਡੀ ਲੁਧਿਆਣੇ ਦੀ ਟੀਮ ਨੇ, ਸਾਰੇ ਐਮਐਲਏ ਸਾਹਿਬਾਨ ਨੇ ਇਕੱਠੇ ਰਲ ਕੇ ਸੀਐਮ ਸਾਹਿਬ ਨਾਲ ਗੱਲ ਕੀਤੀ। ਸੀਐਮ ਸਾਹਿਬ ਤੋਂ ਲੋਕਲ ਬਾਡੀ ਮਿਨਿਸਟਰ ਸਾਡੇ ਨਿੱਝਰ ਸਾਹਿਬ ਹੁੰਦੇ ਸੀ ਉਦੋਂ, ਅਸੀਂ ਉਹਨਾਂ ਕੋਲ ਪਾਸ ਕਰਾਇਆ, ਤੁਹਾਡੇ ਕੋਲ ਲੈ ਕੇ ਆਏ। ਇਸੇ ਹਾਲ ਦੇ ਵਿੱਚ ਅਸੀਂ ਚਿੱਠੀਆਂ ਫੜੀਆਂ ਸੀ। ਯਾਦ ਆ ਸਹੋਤਾ ਜੀ? ਅਸੀਂ ਵੀ ਆ ਜਾਓ ਨਾ, ਹਮ ਵੀ ਵਧੀਆ ਤੋਂ ਪਤਾ ਲੱਗੇ ਲੋਕਾਂ ਨੂੰ ਹੱਥ ਸਹੀ ਬੋਲਦੇ ਆ ਤੇ ਝੂਠ ਨਹੀਂ ਬੋਲਦੇ। ਹੋਏ 2500, 2600 ਬੰਦੇ ਪੱਕੇ ਕਿ ਨਹੀਂ? ਪਿਛਲੀ ਵਿਧਾਨ ਸਭਾ ਦਾ ਸਾਡਾ ਸੈਸ਼ਨ ਹੋਇਆ। ਵਿਧਾਨ ਸਭਾ ਸੈਸ਼ਨ ਤੁਸੀਂ ਮੈਨੂੰ ਬੋਲਦੇ ਵੀ ਦੇਖਿਆ ਹੋਣਾ ਸਾਰਿਆਂ ਨੇ। ਲੋਕਲ ਬਾਡੀ ਦੀ ਕਮੇਟੀ ਦਾ ਚੇਅਰਮੈਨ ਹੋਣ ਦੇ ਨਾਤੇ ਇਸ ਮੁੱਦੇ ਨੂੰ ਲੈ ਕੇ ਗਏ ਔਰ ਮੁੱਦੇ ਨੂੰ ਹਾਊਸ 'ਚ ਰੱਖਿਆ ਕਿ ਜਿੰਨੇ ਮੁਲਾਜ਼ਮ, ਮਾਲੀ, ਬੇਲਦਾਰ, ਡਰਾਈਵਰ, ਚਾਹੇ ਆਊਟਸੋਰਸ ਵਾਲੇ ਵੀ ਬੰਦੇ ਨੇ, ਉਹਨਾਂ ਵੀ ਲਿਖ ਕੇ ਭੇਜਤਾ ਕਿ ਉਹਨਾਂ ਨੂੰ ਪੱਕੇ ਕਰੋ। ਸਾਡੇ ਮੈਡਮ ਮੇਅਰ ਸਾਹਿਬ ਬੋਲ ਕੇ ਗਏ ਹੈ, ਇਹਨਾਂ ਨੇ ਵੀ ਮੀਟਿੰਗ ਸਾਡੇ ਲੋਕਲ ਬਾਡੀ ਮਿਨਿਸਟਰ ਨਾਲ ਗੱਲ ਕੀਤੀ ਹੈ। ਉੱਪਰੋਂ ਲਿਖ ਕੇ ਆ ਵੀ ਗਿਆ ਲੋਕਲ ਗਵਰਨਮੈਂਟ ਕੋਲੇ, ਵਿਧਾਨ ਸਭਾ ਵੱਲੋਂ, ਕਮੇਟੀ ਵੱਲੋਂ ਕਿ ਜਲਦ ਤੋਂ ਜਲਦ, ਹਾਊਸ ਨੇ ਪਹਿਲਾਂ ਪਾਸ ਕਰਕੇ ਵੀ ਭੇਜਿਆ, ਬਾਕੀ ਰਹਿੰਦੇ ਮੁਲਾਜ਼ਮ ਪੱਕੇ ਕਰੋ। ਜਿਹੜੀ ਪ੍ਰਥਾ ਦੀ ਗੱਲ ਕਰਦੇ ਹੋ ਆਊਟਸੋਰਸ ਵਾਲੀ, ਇਹ ਕਿਹਨਾਂ ਨੇ ਬਣਾਈ ਹੈ? ਇਹ ਵੀ ਦੱਸਿਆ ਕਰੋ ਨਾਲ ਯਾਰ, ਬੋਲਦੇ ਹੀ ਨਹੀਂ ਤੁਸੀਂ ਕਿ ਜਿਹੜੀ ਪ੍ਰਥਾ ਇਹ ਕਾਇਮ ਕੀਤੀ ਹੈ, ਕਿਹਨਾਂ ਨੇ ਕੀਤੀ ਹੈ? ਇਹ ਆਮ ਆਦਮੀ ਪਾਰਟੀ ਨੇ ਕੀਤੀ ਹੈ। ਪਿਛਲੀਆਂ ਸਰਕਾਰਾਂ ਅਕਾਲੀ ਦਲ, ਬੀਜੇਪੀ, ਪਿਛਲੀ ਸਰਕਾਰ ਕਾਂਗਰਸ, ਜਿਹੜੇ ਕੰਡੇ ਬੀਜ ਕੇ ਗਏ, ਅੱਜ ਅਸੀਂ ਕੱਢ ਰਹੇ ਹਾਂ। ਔਰ ਪੱਕਾ 201% ਕਹਿ ਰਿਹਾ ਤੁਹਾਨੂੰ ਮੰਚ ਤੋਂ, ਸਾਡੇ ਅਰੋੜਾ ਸਾਹਿਬ ਬੈਠੇ ਨੇ, ਅਸੀਂ ਰਲ ਕੇ ਹੰਭਲਾ ਮਾਰਾਂਗੇ। ਕੱਲ੍ਹ ਵੀ, ਪਰਸੋਂ ਵੀ ਮੈਂ ਫਾਈਨੈਂਸ ਕਮੇਟੀ ਦੀ ਮੀਟਿੰਗ 'ਚ, ਸਾਡੇ ਮੈਡਮ ਬੈਠੇ ਨੇ ਮੇਅਰ, ਉੱਥੇ ਵੀ ਡਿਸਕਸ਼ਨ ਕੀਤੀ ਹੈ ਕਿ ਆਊਟਸੋਰਸ ਦਾ ਕੰਮ ਬੰਦ ਕਰ ਦੇਣਾ। ਦੱਸੋ ਮੈਡਮ।
ਹਾਲੇ ਪਰਸੋਂ ਦੀ ਗੱਲ ਹੈ, ਪ੍ਰੈਸ ਕਮੇਟੀ ਦੀ ਮੀਟਿੰਗ, ਮੈਂ ਖੁਦ ਗਿਆ ਸੀ ਆਪ। ਉੱਥੇ ਕਮਿਸ਼ਨਰ ਬੈਠੇ ਸੀ, ਡਿਸਕਸ਼ਨ ਕੀਤੀ, ਬਿਲਕੁਲ ਆਊਟਸੋਰਸ ਦਾ ਕੰਮ ਅੰਦਰ ਬੰਦ ਕਰੋ, ਜੇ ਰੱਖਣੇ ਆ ਮੁਲਾਜ਼ਮ ਡੀਸੀ ਰੇਟ ਤੇ ਮੁਲਾਜ਼ਮ ਰੱਖਾਂਗੇ।
ਉਹ ਜਾ ਚੁੱਕੀ ਹੈ, ਫਾਈਲਾਂ ਜਾ ਚੁੱਕੀਆਂ, ਮੇਅਰ ਮੈਡਮ ਨੇ ਵੀ ਦੱਸਤਾ, ਐਮਐਲਏ ਸਾਹਿਬਾਨ ਨੇ ਵੀ ਦੱਸਤਾ। ਔਰ ਜਲਦੀ ਤੋਂ ਜਲਦੀ ਅਸੀਂ ਉਹ ਕੀ ਨਾਮ ਜਿਹੜੀ ਇਹਨਾਂ ਦੀ ਮੰਗ ਹੈ ਪੂਰੀ ਕਰਾਂਗੇ। ਔਰ ਵਿੱਚੋਂ ਕਈ ਬੁਲਾਰਿਆਂ ਨੇ ਕਿਹਾ ਸਾਨੂੰ ਇੱਜ਼ਤ ਮਾਨ ਮਿਲਣੀ ਚਾਹੀਦੀ, ਜਿੰਨੀ ਇਹਨਾਂ ਨੂੰ ਇੱਜ਼ਤ ਮਾਨ ਅਸੀਂ ਦੇਵਾਂਗੇ, ਇਹ ਸਰਕਾਰ ਦਊ, ਅਸੀਂ ਦੇਵਾਂਗੇ, ਕਿਸੇ ਨੇ ਅੱਜ ਤੱਕ ਨਾ ਦਿੱਤੀ ਹੋਊਗੀ, ਨਾ ਦੇਣਗੇ। ਔਰ ਦੂਜੀ ਗੱਲ ਤੇ ਹਰ ਵਰਗ ਵਿੱਚ ਅੱਗੇ ਲੰਘ ਰਹੇ ਹੈ ਔਰ ਇੱਦਾਂ ਹੀ ਅੱਗੇ ਲੰਘਦੇ ਰਹਿਣਗੇ। ਇਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਇਹ ਕਿਸੇ ਤੋਂ ਘੱਟ ਹੈਗੇ ਆ, ਬਿਲਕੁਲ ਨਹੀਂ। ਇਹ ਸਾਰੇ ਸਾਡੇ ਲਈ ਵੀਆਈਪੀ ਹੈਗੇ ਆ। ਔਰ ਇੱਕ ਹੋਰ ਜਿਹੜੀ ਮੈਂ ਗੱਲ ਕਹੂੰਗਾ, ਦੇਖੋ, ਮੈਂ ਸਟੇਜ ਤੇ ਵੀ ਕਹੀ ਹੈ ਕਿ ਜਿਹੜੀ ਕਨਸਟੀਟਿਊਸ਼ਨ ਡਾਕਟਰ ਅੰਬੇਦਕਰ ਜੀ ਲਿਖ ਗਏ ਤੇ ਉਹਦੀ ਓਥ ਲੈ ਕੇ ਚਾਹੇ ਉਹ ਐਮਐਲਏ ਹੋਣ, ਚਾਹੇ ਐਮਪੀ ਹੋਣ, ਚਾਹੇ ਪ੍ਰੈਜ਼ੀਡੈਂਟ ਆਫ ਇੰਡੀਆ ਹੋਵੇ, ਪ੍ਰਾਈਮ ਮਿਨਿਸਟਰ ਆਫ ਇੰਡੀਆ ਹੋਵੇ, ਖਾਂਦੇ ਆ। ਬਾਕੀ ਦੇਸ਼ਾਂ ਵਿੱਚ ਬਾਈਬਲ ਦੀ ਸਹੁੰ ਹੁੰਦੀ, ਕਿਸੇ ਦੀ ਸਹੁੰ ਹੁੰਦੀ। ਸੋ ਇਹ ਕਨਸਟੀਟਿਊਸ਼ਨ ਆਫ ਇੰਡੀਆ ਜਿਹੜੀ ਹੈਗੀ ਸਾਡੇ ਲਈ ਹੋਲੀ ਬੁੱਕ ਹੈਗੀ। ਔਰ ਮੈਂ ਇੱਕ ਵਾਰੀ ਦੁਬਾਰਾ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਅੰਬੇਦਕਰ ਜੀ ਦੀ ਜਨਮ ਦਿਵਸ ਤੇ। ਔਰ ਮੈਂ ਸਾਰਿਆਂ ਨੂੰ ਕਹਿੰਦਾ ਜੋ ਉਹਨਾਂ ਦਾ ਲਿਖਿਆ ਹੋਇਆ ਸੰਵਿਧਾਨ ਵਿੱਚ, ਉਹਦਾ ਕਹਿਣਾ ਮੰਨਣ, ਉਹਨੂੰ ਫੋਲੋ ਕਰਨ ਸਾਰੇ 140 ਕਰੋੜ ਆਪਣੇ ਹਿੰਦੁਸਤਾਨੀਆਂ।
ਸਰ, 14 ਤਰੀਕ ਨੂੰ ਭਗਵੰਤ ਸਿੰਘ ਪੰਨੂ ਨੇ ਕਿਹਾ ਹੈ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਤੁਹਾਡੀ ਸਰਕਾਰ ਹੈ, ਕਿਸ ਤਰ੍ਹਾਂ ਦੇਖਦੇ ਹੋ?
ਆ ਰਹੀ ਹੈ।
ਵੋਟਾਂ ਦੀ ਗਾਰੰਟੀ ਹੈ ਜੀ?
ਦੇਖੋ, ਜਿਹਦਾ ਜੋ ਕੰਮ ਹੈ ਉਹਨੇ ਕਰੀ ਜਾਣਾ ਹੈ। ਜਿਹਦਾ ਕੰਮ ਹੀ ਮਾਹੌਲ ਖਰਾਬ ਕਰਨਾ, ਉਹਨੇ ਖਰਾਬ ਕਰੀ ਜਾਣਾ ਹੈ। ਪਰ ਘਬਰਾਓ ਨਹੀਂ, ਸਾਡੀ ਜਿਹੜੀ ਪੰਜਾਬ ਪੁਲਿਸ ਹੈ, ਸਾਡੀ ਫੋਰਸਸ ਹੈ, ਉਹ ਪੂਰੀਆਂ ਸੈਂਟਰ ਹੈ, ਕੋਈ ਸਾਡਾ ਮਾਹੌਲ ਨਹੀਂ ਖਰਾਬ ਹੋਊਗਾ।
ਠੀਕ ਹੈ ਜੀ।
ਸਰ, ਤੁਹਾਡੇ ਵੱਲੋਂ ਅੱਜ ਰਾਸ਼ੀ ਵੀ ਕੁਝ ਦਿੱਤੀ ਗਈ ਹੈ?
ਹਾਂਜੀ?
ਰਾਸ਼ੀ ਵੀ ਕੁਝ ਦਿੱਤੀ ਗਈ ਹੈ?
ਉਹ ਰਾਸ਼ੀ ਮੈਂ 10 ਲੱਖ ਰੁਪਇਆ ਦਿੱਤੀ ਹੈ। ਬਾਲਮੀਕੀ ਭਵਨ ਇੱਕ ਬਣ ਰਿਹਾ ਜਮਾਲਪੁਰ ਚ।
ਜਮਾਲਪੁਰ।
ਕਾਰਪੋਰੇਸ਼ਨ ਵੈਸੇ ਤਾਂ ਕਾਫੀ ਰਾਸ਼ੀ ਉਹਦੇ ਤੇ ਖਰਚ ਰਹੀ ਹੈ, ਪਰ ਕੁਝ ਕੰਮ ਸੀ ਜਿਹੜਾ ਮੇਅਰ ਮੈਡਮ ਨੇ ਫੋਨ ਕਰਕੇ ਪੁੱਛਿਆ, ਉਸ ਕੰਮ ਲਈ 10 ਲੱਖ ਰੁਪਇਆ ਚਾਹੀਦਾ ਸੀ, ਉਹ ਮੈਂ ਦਿੱਤਾ।
ਠੀਕ ਹੈ।
34ਵਾਂ ਜਨਮ ਦਿਵਸ ਨੂੰ ਸਮਰਪਿਤ ਵਿਸ਼ਾਲ ਸਮਾਗਮ ਕਰਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਸ਼੍ਰੀ ਸੰਜੀਵ ਅਰੋੜਾ ਜੀ, ਮੈਂਬਰ ਰਾਜ ਸਭਾ, ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਉਹਨਾਂ ਤੋਂ ਇਲਾਵਾ ਐਮਐਲਏ ਅਸ਼ੋਕ ਪ੍ਰੈਸ਼ਰ ਪੱਪੀ ਜੀ, ਚੌਧਰੀ ਮੋਹਨ ਬੱਗਾ ਜੀ, ਮੇਅਰ ਮੈਮ ਡਾਕਟਰ ਇੰਦਰਜੀਤ ਕੌਰ ਜੀ ਤੇ ਡਿਪਟੀ ਮੇਅਰ ਤੇ ਕੌਂਸਲ ਸਾਹਿਬਾਨ ਤੇ ਹੋਰ ਗਣਮਾਨਯ ਵਿਅਕਤੀ ਜਿਹੜੇ ਸ਼ਹਿਰ ਦੇ, ਉਹ ਸ਼ਾਮਲ ਹੋਏ। ਅੱਜ ਦੇ ਦਿਨ ਦੀ ਅਸੀਂ ਸਮੂਹ ਦੇਸ਼ ਵਾਸੀਆਂ ਨੂੰ ਡਾਕਟਰ BR Ambedkar ਸਾਹਿਬ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਧੰਨਵਾਦ, ਜੈ ਵਾਲਮੀਕੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।